ਸਤਿ ਸ੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਗੁਰ ਇਤਿਹਾਸ ਨਾਲ ਤੁਹਾਨੂੰ ਹਰ ਰੋਜ਼ ਕਿਸੇ ਨਾ ਕਿਸੇ ਪਹਿਲੂ ਤੇ ਜੋੜਦੇ ਰਹਿੰਦੇ ਹਾਂ ਤੇ ਅੱਜ ਵੀ ਤੁਹਾਨੂੰ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਦੇ ਬਾਰੇ, ਉਹਨਾਂ ਦੇ ਜੀਵਨ ਦੇ ਬਾਰੇ, ਉਹਨਾਂ ਦੇ ਜਨਮ ਸਥਾਨ ਦੇ ਬਾਰੇ, ਉਹਨਾਂ ਦੇ ਮਾਤਾ-ਪਿਤਾ ਬਾਰੇ, ਉਹਨਾਂ ਦਾ ਅਸਲੀ ਨਾਮ ਕੀ ਸੀ, ਉਹਦੇ ਬਾਰੇ ਸੂਚਿਤ ਕਰਾਵਾਂਗੇ। ਇਹ ਵੀਡੀਓ ਜ਼ਰੂਰ ਦੇਖਿਓ, ਵੀਡੀਓ ਪੂਰੀ ਜ਼ਰੂਰ ਦੇਖਿਆ ਕਰੋ ਤੇ ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦੇਖਿਆ ਕਰੋ। ਆਓ ਵੀਡੀਓ ਦੇਖਦੇ ਹਾਂ।
ਸਤਿ ਸ੍ਰੀ ਅਕਾਲ ਜੀ, ਟੈਟ ਸਟੱਡੀ ਪ੍ਰੈਪਰੇਸ਼ਨ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਆਪਾਂ ਪੜ੍ਹਨ ਵਾਲੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦੇ ਜੀਵਨ ਬਾਰੇ। ਤਾਂ ਡਿਟੇਲ ਦੇ ਵਿੱਚ ਪੜਾਂਗੇ ਕਿਹੜੀਆਂ-ਕਿਹੜੀਆਂ ਲੜਾਈਆਂ ਇਹਨਾਂ ਨੇ ਲੜੀਆਂ, ਗੁਰੂ ਗੋਬਿੰਦ ਸਿੰਘ ਜੀ ਨੂੰ ਕਿਵੇਂ ਮਿਲੇ, ਕਿਵੇਂ ਇਹਨਾਂ ਦੀ ਸ਼ਹੀਦੀ ਹੋਈ। ਤਾਂ ਲਾਸਟ ਤੱਕ ਵੀਡੀਓ ਨੂੰ ਜ਼ਰੂਰ ਦੇਖਣਾ ਹੈ ਜੀ। ਬਾਬਾ ਬੰਦਾ ਸਿੰਘ ਬਹਾਦਰ ਦਾ ਜਨਮ ਕਦੋਂ ਹੋਇਆ? ਸਤਾਈ ਅਕਤੂਬਰ ਸੋਲਾਂ ਸੌ ਸੱਤਰ ਨੂੰ ਇਹਨਾਂ ਦਾ ਜਨਮ ਹੋਇਆ। ਕਿੱਥੇ ਹੋਇਆ? ਰਾਜੌਰੀ, ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਦੇ ਵਿੱਚ ਇਹਨਾਂ ਦਾ ਜਨਮ ਹੋਇਆ। ਇਹਨਾਂ ਦੇ ਪਿਤਾ ਦਾ ਨਾਮ ਸੀ ਰਾਮਦੇਵ, ਮਾਤਾ ਦਾ ਨਾਮ ਸੀ ਸੁਲੱਖਣੀ ਦੇਵੀ ਤੇ ਜਾਤੀ ਸੀ ਇਹਨਾਂ ਦੇ ਪਿਤਾ ਦੀ ਡੋਗਰਾ ਰਾਜਪੂਤ ਸਨ। ਅਸਲੀ ਨਾਮ ਸੀ ਇਹਨਾਂ ਦਾ ਲਛਮਣ ਦਾਸ ਤੇ ਹੋਰ ਕਿਹੜੇ-ਕਿਹੜੇ ਨਾਵਾਂ ਨਾਲ ਇਹਨਾਂ ਨੂੰ ਜਾਣਿਆ ਜਾਂਦਾ ਸੀ? ਮਾਧੋ ਦਾਸ, ਬੰਦਾ ਸਿੰਘ ਬਹਾਦਰ, ਲਛਮਣ ਦਾਸ, ਤਿੰਨ ਨਾਵਾਂ ਨਾਲ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਾਣਿਆ ਜਾਂਦਾ ਸੀ। ਜੀਵਨ ਸਾਥੀ ਸਨ ਸਾਹਿਬ ਕੌਰ ਅਤੇ ਚਰਤ ਕੌਰ। ਇਹਨਾਂ ਦੇ ਇੱਕ ਪੁੱਤਰ ਸੀ ਜਿਸ ਦਾ ਨਾਮ ਸੀ ਅਜੇ ਸਿੰਘ। ਪੰਦਰਾਂ ਸਾਲ ਦੀ ਉਮਰ ਦੇ ਵਿੱਚ ਇਹ ਸ਼ਿਕਾਰ ਖੇਡਣ ਲਈ ਗਏ। ਉੱਥੇ ਇਹਨਾਂ ਨੇ ਇੱਕ ਹਿਰਨੀ ਦਾ ਸ਼ਿਕਾਰ ਕੀਤਾ। ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਹਿਰਨੀ ਗਰਭਵਤੀ ਹੈ, ਤਾਂ ਉਹ ਹਿਰਨੀ ਮਰ ਗਈ ਸੀ ਇਹਨਾਂ ਦੇ ਸ਼ਿਕਾਰ ਖੇਡਣ ਕਰਕੇ। ਤਾਂ ਇਹਨਾਂ ਨੇ ਹਿਰਨੀ ਦਾ ਢਿੱਡ ਪਾੜ ਕੇ ਬੱਚੇ ਕੱਢੇ, ਜੋ ਇਹਨਾਂ ਦੀ ਅੱਖਾਂ ਸਾਹਮਣੇ ਹੀ ਤੜਫ ਤੜਫ ਕੇ ਮਰ ਗਏ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸੰਸਾਰ ਨੂੰ, ਦੁਨੀਆਦਾਰੀ ਨੂੰ ਛੱਡ ਕੇ ਸੰਨਿਆਸੀ ਬਣਨ ਦਾ ਨਿਰਣੇ ਲਿੱਤਾ ਤੇ ਇਹ ਜਾਨਕੀ ਪ੍ਰਸਾਦ ਦੇ ਚੇਲੇ ਬਣ ਗਏ। ਤਾਂ ਪਹਿਲੇ ਗੁਰੂ ਕੌਣ ਸਨ ਬਾਬਾ ਬੰਦਾ ਸਿੰਘ ਬਹਾਦਰ ਦੇ? ਜਾਨਕੀ ਪ੍ਰਸਾਦ, ਠੀਕ ਹੈ, ਜਾਨਕੀ ਪ੍ਰਸਾਦ ਦੇ ਚੇਲੇ ਬਣ ਗਏ ਤੇ ਇਹਨਾਂ ਦੇ ਪਹਿਲੇ ਗੁਰੂ ਸਨ। ਇੱਥੋਂ ਹੀ ਇਹਨਾਂ ਨੂੰ ਨਾਮ ਮਿਲਿਆ ਮਾਧੋ ਦਾਸ ਬੈਰਾਗੀ, ਠੀਕ ਹੈ। ਬੰਦਾ ਸਿੰਘ ਬਹਾਦਰ ਦਾ ਬਚਪਨ ਦਾ ਨਾਮ ਸੀ ਲਛਮਣ ਦਾਸ ਤੇ ਹੁਣ ਇਹਨਾਂ ਦਾ ਨਾਮ ਪੈ ਗਿਆ ਸੀ ਮਾਧੋ ਦਾਸ ਬੈਰਾਗੀ। ਤੇ ਇਸ ਤੋਂ ਬਾਅਦ ਇੱਕ ਦਿਨ ਇਹ ਔਗੜਨਾਥ ਨੂੰ ਮਿਲੇ ਨਾਸਿਕ ਦੇ ਵਿੱਚ। ਨਾਸਿਕ ਵਿੱਚ ਗਏ ਬਾਬਾ ਬੰਦਾ ਸਿੰਘ ਬਹਾਦਰ ਤੇ ਉੱਥੇ ਔਗੜਨਾਥ ਨੂੰ ਮਿਲੇ। ਔਗੜਨਾਥ ਦੀ ਸੇਵਾ ਕੀਤੀ ਤਾਂ ਉਹ ਬਾਬਾ ਬੰਦਾ ਸਿੰਘ ਬਹਾਦਰ ਤੋਂ ਕਾਫੀ ਖੁਸ਼ ਹੋਏ ਤੇ ਆਪਦੀ ਜਿਹੜੀ ਤਾਂਤਰਿਕ ਵਿੱਦਿਆ ਸੀ ਸਾਰੀ ਦੀ ਸਾਰੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿਖਾ ਦਿੱਤੀ ਤੇ ਮੌਤ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਉੱਤਰ ਅਧਿਕਾਰੀ ਨਿਯੁਕਤ ਕੀਤਾ ਅਤੇ ਕਿਹਾ ਕਿ ਮੇਰੇ ਜਿੰਨੇ ਵੀ ਡੇਰੇ ਹਨ ਉਹਨਾਂ ਸਾਰਿਆਂ ਦੀ ਦੇਖਭਾਲ ਬਾਬਾ ਬੰਦਾ ਸਿੰਘ ਬਹਾਦਰ ਕਰੇਗਾ, ਠੀਕ ਹੈ। ਤੇ ਅਧਿਆਪਕ ਇਹਨਾਂ ਦੀ ਜੇ ਹੁਣ ਗੱਲ ਕਰੀਏ, ਬੈਰਾਗੀ ਜਾਨਕੀ ਪ੍ਰਸਾਦ, ਬੈਰਾਗੀ ਰਾਮਦਾਸ ਅਤੇ ਔਗੜਨਾਥ ਇਹਨਾਂ ਦੇ ਅਧਿਆਪਕ ਸਨ ਬਾਬਾ ਬੰਦਾ ਸਿੰਘ ਬਹਾਦਰ ਦੇ। ਅੱਗੇ ਪੜ੍ਹਦੇ ਹਾਂ।
ਕੁਝ ਸਮਾਂ ਇਹ ਨਾਸਿਕ ਦੇ ਵਿੱਚ ਹੀ ਰਹੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਸਨ ਜੋ ਮਾਧੋ ਦਾਸ ਸਨ ਜਿਨ੍ਹਾਂ ਦਾ ਨੇਮ ਉਸ ਸਮੇਂ, ਤਾਂ ਇਹ ਨੰਦੇੜ ਸਾਹਿਬ ਵਿਖੇ ਆ ਗਏ। ਨੰਦੇੜ ਸਾਹਿਬ ਵਿੱਚ ਇਹਨਾਂ ਨੂੰ ਕੋਈ ਨਹੀਂ ਜਾਣਦਾ ਸੀ, ਪਰ ਆਪਣੀ ਤੰਤਰਿਕ ਵਿੱਦਿਆ ਕਰਕੇ ਥੋੜ੍ਹੇ ਸਮੇਂ ਵਿੱਚ ਹੀ ਕਾਫੀ ਪ੍ਰਸਿੱਧ ਹੋ ਗਏ ਸਨ ਮਾਧੋ ਦਾਸ। ਠੀਕ ਹੈ ਜੀ। ਸਤੰਬਰ ਸਤਾਰਾਂ ਸੌ ਅੱਠ ਨੂੰ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਪਹੁੰਚੇ। ਗੋਦਾਵਰੀ ਨਦੀ ਦੇ ਕੰਢੇ ਨੰਦੇੜ ਵਿਖੇ ਉਹਨਾਂ ਨੇ ਡੇਰਾ ਲਾਇਆ ਹੋਇਆ ਸੀ। ਠੀਕ ਹੈ, ਤਾਂ ਉੱਥੇ ਮਾਧੋ ਦਾਸ ਨੂੰ ਮਿਲਣ ਆਏ ਗੁਰੂ ਗੋਬਿੰਦ ਸਿੰਘ ਜੀ ਆਪਦੇ ਸਿੱਖਾਂ ਦੇ ਨਾਲ। ਠੀਕ ਹੈ, ਮਾਧੋ ਦਾਸ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਕਾਫੀ ਪ੍ਰਭਾਵਿਤ ਹੋਏ ਅਤੇ ਗੁਰੂ ਜੀ ਦੇ ਸਿੱਖ ਬਣ ਗਏ। ਗੁਰੂ ਜੀ ਨੇ ਮਾਧੋ ਦਾਸ ਦਾ ਨਾਮ ਬਦਲ ਕੇ ਬਾਬਾ ਬੰਦਾ ਸਿੰਘ ਬਹਾਦਰ ਰੱਖ ਦਿੱਤਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਚਾਰ ਸਾਹਿਬਜ਼ਾਦੇ ਅਤੇ ਗੁਰੂ ਤੇਗ ਬਹਾਦਰ ਜੀ ਤੇ ਹੋਏ ਅੱਤਿਆਚਾਰਾਂ ਦਾ ਪਤਾ ਲੱਗਿਆ, ਤਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਪੰਜਾਬ ਜਾਣ ਲਈ ਆਗਿਆ ਮੰਗੀ। ਗੁਰੂ ਜੀ ਨੇ ਆਗਿਆ ਦਿੱਤੀ ਅਤੇ ਇਸ ਤੋਂ ਇਲਾਵਾ ਪੰਜ ਤੀਰ ਦਿੱਤੇ ਗੁਰੂ ਜੀ ਨੇ। ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੰਜ ਤੀਰ ਦਿੱਤੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅਤੇ ਉਹਨਾਂ ਨਾਲ ਸਲਾਹਕਾਰ ਕੌਂਸਲ ਨਿਯੁਕਤ ਕੀਤੀ, ਜਿਨ੍ਹਾਂ ਵਿੱਚ ਸਨ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਪੰਜ ਪਿਆਰੇ ਅਤੇ ਵੀਹ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਭੇਜਿਆ ਸੀ, ਜੋ ਸਨ ਵਿਨੋਦ ਸਿੰਘ, ਕਾਹਨ ਸਿੰਘ, ਬਾਜ ਸਿੰਘ, ਦਇਆ ਸਿੰਘ ਅਤੇ ਰਾਮ ਸਿੰਘ। ਇਹ ਪੰਜ ਪਿਆਰਿਆਂ ਨੂੰ ਭੇਜਿਆ ਸੀ ਅਤੇ ਵੀਹ ਸਿੱਖ ਹੋਰ ਭੇਜੇ ਸਨ। ਇਸ ਤੋਂ ਇਲਾਵਾ ਹੁਕਮਨਾਮੇ ਜਾਰੀ ਕੀਤੇ ਗਏ ਕਿ ਅੱਜ ਤੋਂ ਤੁਹਾਡਾ ਸਾਰੇ ਸਿੱਖਾਂ ਦਾ ਜੋ ਕਮਾਂਡਰ ਹੈ ਉਹ ਬਾਬਾ ਬੰਦਾ ਸਿੰਘ ਬਹਾਦਰ ਹੋਵੇਗਾ। ਸਾਰੇ ਸਿੱਖਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਸਾਥ ਦੇਣਾ ਹੈ ਜ਼ੁਲਮ ਦੇ ਖਿਲਾਫ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੋਰ ਵੀ ਕੁਝ ਕਿਹਾ ਸੀ, ਜਿਸ ਵਿੱਚ ਹੈ ਕਿ ਤੁਸੀਂ ਬ੍ਰਹਮਚਾਰਿਆ ਦਾ ਪਾਲਣ ਕਰਨਾ ਹੈ, ਯਾਨੀ ਕਿ ਤੁਸੀਂ ਵਿਆਹ ਨਹੀਂ ਕਰਵਾਉਣਾ, ਹਮੇਸ਼ਾ ਸੱਚ ਬੋਲਣਾ ਹੈ, ਕੋਈ ਅਲੱਗ ਤੋਂ ਧਰਮ ਨਹੀਂ ਬਣਾਉਣਾ, ਜਿੱਤਾਂ ਤੇ ਹੰਕਾਰ ਨਹੀਂ ਕਰਨਾ, ਹਮੇਸ਼ਾ ਖਾਲਸੇ ਦੀ ਇੱਛਾ ਅਨੁਸਾਰ ਕੰਮ ਕਰਨਾ ਹੈ ਅਤੇ ਆਪਣੇ ਆਪ ਨੂੰ ਖਾਲਸੇ ਦਾ ਸੇਵਾਦਾਰ ਸਮਝਣਾ ਹੈ। ਅਕਤੂਬਰ ਸਤਾਰਾਂ ਸੌ ਅੱਠ ਨੂੰ ਬਾਬਾ ਬੰਦਾ ਸਿੰਘ ਬਹਾਦਰ ਪੰਜਾਬ ਨੂੰ ਰਵਾਨਾ ਹੋ ਗਏ। ਹੁਣ ਆਪਾਂ ਪੜ੍ਹਦੇ ਹਾਂ ਬਾਬਾ ਬੰਦਾ ਸਿੰਘ ਬਹਾਦਰ ਦੀਆਂ ਲੜਾਈਆਂ। ਪੰਜਾਬ ਦੇ ਵਿੱਚ ਪਹਿਲੀ ਲੜਾਈ ਸੀ ਇਹਨਾਂ ਦੀ ਸੋਨੀਪਤ ਦੀ ਲੜਾਈ। ਸਤਾਰਾਂ ਸੌ ਨੌ ਵਿੱਚ ਖੰਡਾ ਸੋਨੀਪਤ ਵਿਖੇ ਲੜੀ ਗਈ ਇਹ ਲੜਾਈ। ਬਾਬਾ ਬੰਦਾ ਸਿੰਘ ਬਹਾਦਰ ਦੀ ਪਹਿਲੀ ਲੜਾਈ ਸੀ ਇਹ। ਇਸ ਲੜਾਈ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਬਹਾਦਰ ਸ਼ਾਹ, ਵਜ਼ੀਰ ਖਾਨ ਅਤੇ ਸੋਨੀਪਤ ਦੇ ਫੌਜਦਾਰ ਦੇ ਵਿਰੁੱਧ ਲੜਾਈ ਲੜੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਲੜਾਈ ਦੇ ਵਿੱਚ ਜਿੱਤ ਹੋਈ। ਤਾਂ ਸਭ ਤੋਂ ਪਹਿਲੀ ਲੜਾਈ ਪੁੱਛਿਆ ਜਾਂਦਾ ਕਿਹੜੀ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ? ਸੋਨੀਪਤ ਦੀ ਲੜਾਈ ਸੀ ਪਹਿਲੀ ਲੜਾਈ, ਜੋ ਕਿ ਸਤਾਰਾਂ ਸੌ ਨੌ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਆਉਂਦਾ ਸ਼ਾਹੀ ਖਜ਼ਾਨਾ ਲੁੱਟਣਾ। ਸੋਨੀਪਤ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਸਮਾਣੇ ਵੱਲ ਦਾ ਰੁਖ ਕਰਦੇ ਹਨ, ਸਮਾਣੇ ਨੂੰ ਜਾਣ ਲਈ ਤਿਆਰ ਹੁੰਦੇ ਹਨ। ਤਾਂ ਰਾਸਤੇ ਦੇ ਵਿੱਚ ਕੈਥਲ ਦੇ ਵਿੱਚ ਇਹਨਾਂ ਨੂੰ ਸੂਚਨਾ ਮਿਲਦੀ ਹੈ ਕਿ ਸ਼ਾਹੀ ਖਜ਼ਾਨਾ ਦਿੱਲੀ ਲੈ ਕੇ ਜਾ ਰਹੇ ਹਨ। ਤਾਂ ਬਾਬਾ ਬੰਦਾ ਸਿੰਘ ਬਹਾਦਰ ਭੂਣਾ ਪਿੰਡ ਦੇ ਵਿੱਚ ਸ਼ਾਹੀ ਖਜ਼ਾਨੇ ਤੇ ਹਮਲਾ ਕਰ ਦਿੰਦੇ ਹਨ, ਸਾਰੇ ਸੈਨਿਕਾਂ ਨੂੰ ਮਾਰ ਦਿੰਦੇ ਹਨ ਅਤੇ ਸ਼ਾਹੀ ਖਜ਼ਾਨੇ ਨੂੰ ਲੁੱਟ ਲੈਂਦੇ ਹਨ, ਜਿਸ ਨੂੰ ਗਰੀਬਾਂ, ਲਾਚਾਰਾਂ ਅਤੇ ਸਿੱਖਾਂ ਦੇ ਵਿੱਚ ਵੰਡ ਦਿੱਤਾ ਜਾਂਦਾ ਹੈ ਤਾਂ ਕਿ ਜੋ ਹਥਿਆਰ ਉਹ ਆ ਸਕਣ, ਠੀਕ ਹੈ, ਘੋੜੇ ਆ ਸਕਣ ਤੇ ਬਾਕੀ ਸੀ ਜੋ ਗਰੀਬਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਵੱਲੋਂ ਵੰਡ ਦਿੱਤਾ ਜਾਂਦਾ ਹੈ ਜੋ ਲੋੜਵੰਦ ਹੁੰਦੇ ਹਨ। ਉਸ ਤੋਂ ਬਾਅਦ ਸਮਾਣਾ ਦੀ ਲੜਾਈ।
ਇਹ ਲੜਾਈ ਬਾਬਾ ਬੰਦਾ ਸਿੰਘ ਬਹਾਦਰ ਦੀ ਦੂਜੀ ਲੜਾਈ ਸੀ, ਕਿਉਂਕਿ ਉਹ ਤਾਂ ਇੱਕ ਖਜ਼ਾਨਾ ਲੁੱਟਿਆ ਸੀ, ਠੀਕ ਹੈ। ਸਮਾਣੇ ਵਿੱਚ ਹਮਲਾ ਕਿਉਂ ਕੀਤਾ ਬਾਬਾ ਬੰਦਾ ਸਿੰਘ ਬਹਾਦਰ ਨੇ? ਸਮਾਣੇ ਵਿੱਚ ਇੱਕ ਤਾਂ ਜਲਾਲੁੱਦੀਨ ਰਹਿੰਦਾ ਸੀ, ਜਿਸ ਨੇ ਗੁਰੂ ਤੇਗ ਬਹਾਦਰ ਜੀ ਦਾ ਸਿਰ ਧੜ ਤੋਂ ਅਲੱਗ ਕੀਤਾ ਸੀ, ਤੇ ਉਸ ਤੋਂ ਇਲਾਵਾ ਸਾਸਲ ਬੇਗ ਅਤੇ ਬਾਂਸਲ ਬੇਗ ਵੀ ਸਮਾਣਾ ਵਿੱਚ ਰਹਿੰਦੇ ਸਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਸੀ, ਠੀਕ ਹੈ ਜੀ। ਤੇ ਸਤਾਰਾਂ ਸੌ ਨੌਂ ਦੇ ਵਿੱਚ ਸਮਾਣੇ ਵਿਖੇ ਵਜ਼ੀਰ ਖਾਨ ਦੇ ਵਿਰੁੱਧ ਯੁੱਧ ਲੜਿਆ ਗਿਆ, ਜਿਸ ਵਿੱਚ ਦਸ ਹਜ਼ਾਰ ਮੁਗਲਾਂ ਨੂੰ ਮਾਰ ਦਿੱਤਾ ਗਿਆ ਅਤੇ ਬਾਬਾ ਜੀ ਦੀ ਜਿੱਤ ਹੋਈ। ਉਸ ਤੋਂ ਬਾਅਦ ਘੜਾਮ ਅਤੇ ਮੁਸਤਫਾਬਾਦ ਦੀ ਲੜਾਈ। ਸਮਾਣਾ ਦੀ ਜਿੱਤ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਘੜਾਮ ਤੇ ਹਮਲਾ ਕਰ ਦਿੱਤਾ। ਘੜਾਮ ਦਾ ਪਠਾਨ ਬਾਬਾ ਜੀ ਅੱਗੇ ਜ਼ਿਆਦਾ ਟਾਈਮ ਨਹੀਂ ਟਿਕ ਸਕਿਆ ਅਤੇ ਬਾਬਾ ਜੀ ਨੇ ਘੜਾਮ ਨੂੰ ਲੁੱਟ ਲਿਆ। ਇਸ ਤੋਂ ਬਾਅਦ ਮੁਸਤਫਾਬਾਦ ਤੇ ਹਮਲਾ ਕੀਤਾ। ਮੁਸਤਫਾਬਾਦ ਦਾ ਜੋ ਫੌਜਦਾਰ ਸੀ, ਉਸਨੇ ਦੋ ਤੋਪਾਂ ਅਤੇ ਦੋ ਹਜ਼ਾਰ ਸੈਨਿਕਾਂ ਨਾਲ ਸਾਹਮਣਾ ਕੀਤਾ, ਪਰ ਉਹ ਵੀ ਲਾਸਟ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਤੋਂ ਹਾਰ ਗਿਆ। ਉਸ ਤੋਂ ਬਾਅਦ ਕਪੂਰੀ ਦੀ ਜਿੱਤ। ਕਪੂਰੀ ਦਾ ਰਾਜਾ ਕੌਣ ਸੀ? ਕਦਮ ਉদ্দিਨ, ਠੀਕ ਹੈ। ਇਹ ਬਹੁਤ ਬੜਾ ਜ਼ਾਲਮ ਸੀ, ਠੀਕ ਹੈ, ਹਿੰਦੂਆਂ ਤੇ ਕਾਫੀ ਜ਼ੁਲਮ ਕਰਦਾ ਸੀ ਤੇ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਸੀ ਉਹਨਾਂ ਨੂੰ। ਬਾਬਾ ਜੀ ਨੇ ਕਪੂਰੀ ਤੇ ਹਮਲਾ ਕੀਤਾ ਅਤੇ ਸ਼ਾਸਕ ਨੂੰ ਮਹਿਲ ਦੇ ਅੰਦਰ ਹੀ ਅੱਗ ਲਗਾ ਦਿੱਤੀ। ਕਦਮੁੱਦੀਨ ਸੀ ਜੋ, ਉਸ ਨੂੰ ਉਸਦੇ ਮਹਿਲ ਦੇ ਵਿੱਚ ਹੀ ਅੱਗ ਲਗਾ ਦਿੱਤੀ ਸੀ ਤੇ ਜਿੰਦਾ ਹੀ ਸਾੜ ਦਿੱਤਾ ਸੀ। ਉਸ ਤੋਂ ਬਾਅਦ ਆਉਂਦਾ ਸੀ ਸਧੌਰਾ ਦਾ ਯੁੱਧ। ਸਧੌਰਾ ਦਾ ਸ਼ਾਸਕ ਸੀ ਜਿਹੜਾ, ਉਹ ਵੀ ਕਾਫੀ ਜ਼ਾਲਮ ਸੀ, ਔਰਤਾਂ ਤੇ ਕਾਫੀ ਜ਼ੁਲਮ ਕਰਦਾ ਸੀ ਉਹ। ਇਸ ਤੋਂ ਇਲਾਵਾ ਜੋ ਹਿੰਦੂ ਸਨ, ਉਹਨਾਂ ਦੇ ਘਰ ਅੱਗੇ ਗਾਂ ਦਾ ਪਿੰਜਰ ਸੁੱਟ ਦਿੰਦਾ ਸੀ, ਠੀਕ ਹੈ। ਤੇ ਇਸਨੇ ਪੀਰ ਬੁੱਧੂ ਸ਼ਾਹ ਨੂੰ ਵੀ ਮਰਵਾਇਆ ਸੀ। ਪੀਰ ਬੁੱਧੂ ਸ਼ਾਹ ਕੌਣ ਸੀ? ਭੰਗਾਣੀ ਦੀ ਲੜਾਈ ਦੇ ਵਿੱਚ ਪੀਰ ਬੁੱਧੂ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਸਹਾਇਤਾ ਕੀਤੀ ਸੀ, ਇਸ ਲਈ ਇਸਨੇ ਪੀਰ ਬੁੱਧੂ ਸ਼ਾਹ ਨੂੰ ਮਰਵਾਇਆ ਸੀ। ਬਾਬਾ ਜੀ ਨੇ ਇਸ ਦਾ ਬਦਲਾ ਲੈਣ ਲਈ, ਠੀਕ ਹੈ, ਉਸਮਾਨ ਖਾਨ ਨੂੰ ਮਾਰ ਦਿੱਤਾ, ਉਸਮਾਨ ਖਾਨ ਨੂੰ ਮਾਰ ਦਿੱਤਾ ਜਿਹੜਾ ਸਧੌਰਾ ਦਾ ਰਾਜਾ ਸੀ। ਤੇ ਇਸ ਪਿੰਡ ਦਾ ਨਾਂ ਬਾਅਦ ਵਿੱਚ ਕਾਤਲਗੜ੍ਹ ਪੈ ਗਿਆ ਸੀ, ਕਿਉਂਕਿ ਇੱਥੇ ਸਿੱਖਾਂ ਨੇ ਕਾਫੀ ਕਤਲੇਆਮ ਕੀਤਾ ਸੀ, ਕਾਫੀ ਮੁਗਲ ਨੂੰ ਮੌਤ ਦੇ ਘਾਟ ਉਤਾਰਿਆ ਸੀ, ਤਾਂ ਇਸ ਕਰਕੇ ਇਸ ਪਿੰਡ ਦਾ ਨਾਂ ਬਾਅਦ ਵਿੱਚ ਕਾਤਲਗੜ੍ਹ ਪੈ ਗਿਆ ਸੀ, ਠੀਕ ਹੈ। ਉਸ ਤੋਂ ਬਾਅਦ ਰੋਪੜ ਦੀ ਲੜਾਈ। ਇਸ ਤੋਂ ਬਾਅਦ ਬਾਬਾ ਜੀ ਸਰਹੰਦ ਨੂੰ ਜਾ ਰਹੇ ਸਨ। ਮਾਝੇ ਤੇ ਮਾਲਵੇ ਦੇ ਸਿੱਖ ਵੀ ਇਕੱਠੇ ਹੋ ਗਏ। ਵਜ਼ੀਰ ਖਾਨ ਨੂੰ ਜਦੋਂ ਪਤਾ ਲੱਗਿਆ ਤਾਂ ਵਜ਼ੀਰ ਖਾਨ ਨੇ ਕੀ ਕੀਤਾ, ਮਲੇਰਕੋਟਲਾ ਦਾ ਜਿਹੜਾ ਨਵਾਬ ਸੀ ਮੁਹੰਮਦ ਖਾਨ, ਉਹਨੂੰ ਸਿੱਖਾਂ ਦੇ ਵਿਰੁੱਧ ਕਾਰਵਾਈ ਕਰਨ ਦਾ ਹੁਕਮ ਦਿੱਤਾ ਵੀ ਸਿੱਖਾਂ ਦੇ ਵਿਰੁੱਧ ਕੋਈ ਕਾਰਵਾਈ ਕਰ ਜਲਦੀ। ਤਾਂ ਰੋਪੜ ਦੇ ਨੇੜੇ, ਰੋਪੜ ਦੇ ਵਿੱਚ ਹੀ ਯੁੱਧ ਹੁੰਦਾ, ਮੁਹੰਮਦ ਖਾਨ ਤੇ ਸਿੱਖਾਂ ਦੇ ਵਿੱਚ ਇੱਕ ਯੁੱਧ ਹੁੰਦਾ, ਜਿਸ ਦੇ ਵਿੱਚ ਸਿੱਖਾਂ ਦੀ ਜਿੱਤ ਹੁੰਦੀ ਹੈ। ਉਸ ਤੋਂ ਬਾਅਦ ਚੱਪੜ ਚਿੜੀ ਦੀ ਲੜਾਈ, ਬਹੁਤ ਇਹਨੂੰ ਸਰਹੰਦ ਦੀ ਬੈਟਲ ਦੇ ਨਾਮ ਨਾਲ ਵੀ ਜਾਣਦੇ ਨੇ। ਸਰਹੰਦ ਤੋਂ ਇਹ ਦਸ ਵੀਹ ਕਿਲੋਮੀਟਰ ਅੱਗੇ ਹੈ ਚੱਪੜ ਚਿੜੀ, ਉੱਥੇ ਬੈਟਲ ਹੁੰਦੀ ਹੈ ਚੱਪੜ ਚਿੜੀ ਦੀ ਲੜਾਈ। ਬਾਰਾਂ ਮਈ ਸਤਾਰਾਂ ਸੌ ਦਸ ਨੂੰ ਚੱਪੜ ਚਿੜੀ ਦੇ ਇੱਕ ਪਿੰਡ ਵਿੱਚ ਮੁਗਲ ਫੌਜਾਂ ਦੇ ਵਿਰੁੱਧ ਇਹ ਲੜਾਈ ਲੜੀ ਗਈ। ਮੁਗਲ ਫੌਜਾਂ ਦੀ ਅਗਵਾਈ ਕੀਤੀ ਸੀ ਵਜ਼ੀਰ ਖਾਨ ਨੇ ਤੇ ਸਿੱਖਾਂ ਦੀ ਅਗਵਾਈ ਕਰ ਰਹੇ ਸਨ ਬਾਬਾ ਬੰਦਾ ਸਿੰਘ ਬਹਾਦਰ, ਠੀਕ ਹੈ। ਤੇ ਇਹਦੇ ਵਿੱਚ ਸਭ ਤੋਂ ਜੋ ਮੇਨ ਕੁਐਸਚਨ ਹੈ ਤਾਂ ਉਹਦਾ ਵਜ਼ੀਰ ਖਾਨ ਨੂੰ ਕਿਸ ਨੇ ਮਾਰਿਆ? ਤਾਂ ਬਹੁਤ ਸਾਰੇ ਕੈਂਡੀਡੇਟ ਦੇ ਵਿੱਚ ਹੁੰਦਾ ਕਿ ਬਾਬਾ ਬੰਦਾ ਸਿੰਘ ਬਹਾਦਰ ਨੇ ਵਜ਼ੀਰ ਖਾਨ ਨੂੰ ਮਾਰਿਆ ਹੋਊ, ਪਰ ਨਹੀਂ, ਭਾਈ ਫਤਿਹ ਸਿੰਘ ਨੇ ਵਜ਼ੀਰ ਖਾਨ ਨੂੰ ਮਾਰਿਆ ਸੀ। ਤੇ ਜਿਹੜਾ ਹਿੰਦੂ ਸੀ ਵਜ਼ੀਰ ਖਾਨ ਦਾ ਦੀਵਾਨ ਸੀ ਸੁੱਚਾ ਨੰਦ, ਉਸ ਨੂੰ ਮਾਰਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਸੁੱਚਾ ਨੰਦ ਨੂੰ ਮਾਰਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ ਤੇ ਵਜ਼ੀਰ ਖਾਨ ਨੂੰ ਮਾਰਿਆ ਸੀ ਜੀ ਫਤਿਹ ਸਿੰਘ ਨੇ, ਠੀਕ ਹੈ। ਵੱਡੀ ਗਿਣਤੀ 'ਚ ਮੁਗਲ ਸਿਪਾਹੀ ਸੀ ਜਿਹੜੇ ਮਾਰੇ ਗਏ ਸੀ ਤੇ ਮੁਗਲਾਂ ਦੇ ਖਜ਼ਾਨੇ ਲੁੱਟ ਲਏ ਸੀ। ਇਸ ਤੋਂ ਬਾਅਦ ਤੇ ਸਿੱਖਾਂ ਨੇ ਜੰਗ ਜਿੱਤ ਲਈ। ਲਾਹੌਰ ਤੋਂ ਦਿੱਲੀ ਤੱਕ ਸਿੱਖ ਰਾਜ ਸਥਾਪਿਤ ਹੋਣ ਦੀ ਨੀਂਹ ਰੱਖੀ ਗਈ ਸੀ, ਠੀਕ ਹੈ। ਤੇ ਚੌਵੀ ਮਈ ਨੂੰ ਸਿੱਖ ਸਰਹੰਦ ਪਹੁੰਚ ਗਏ ਸਨ। ਸਰਹੰਦ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਕਾਫੀ ਟੈਕਸ ਇਕੱਠਾ ਹੋ ਜਾਂਦਾ ਸੀ, ਪੰਜਾਹ ਲੱਖ ਦੇ ਕਰੀਬ ਕਹਿੰਦੇ ਨੇ ਟੈਕਸ ਉਸ ਸਮੇਂ ਇਕੱਠਾ ਹੋ ਜਾਂਦਾ ਸੀ ਸਰਹੰਦ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ, ਠੀਕ ਹੈ। ਤੇ ਬਾਜ ਸਿੰਘ ਨੂੰ ਸਰਹੰਦ ਦਾ ਸ਼ਾਸਕ ਬਣਾਇਆ ਗਿਆ। ਤਾਂ ਸਰਹੰਦ ਦਾ ਸ਼ਾਸਕ ਕਿਸ ਨੂੰ ਬਣਾਇਆ ਗਿਆ ਸੀ? ਬਾਜ ਸਿੰਘ ਨੂੰ, ਜੋ ਕਿ ਪੰਜ ਪਿਆਰਿਆਂ ਵਿੱਚੋਂ ਇੱਕ ਸਨ ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਅੰਮ੍ਰਿਤ ਛਕਾਇਆ ਸੀ, ਠੀਕ ਹੈ ਜੀ। ਇਸ ਲੜਾਈ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਆਪਣੀ ਰਾਜਧਾਨੀ ਮਖਮੇਲਪੁਰ ਬਣਾ ਲਈ। ਸਤਾਰਾਂ ਸੌ ਦਸ ਤੋਂ ਸਤਾਰਾਂ ਸੌ ਸੋਲਾਂ ਤੱਕ ਇਹ ਰਾਜਧਾਨੀ ਰਹੀ, ਠੀਕ ਹੈ। ਤੇ ਮਖਮੇਲਪੁਰ ਦਾ ਨਾਮ ਰੱਖਿਆ ਗਿਆ ਸੀ ਬਾਅਦ ਦੇ ਵਿੱਚ ਲੋਹਗੜ੍ਹ, ਮਖਮੇਲਪੁਰ ਤੋਂ ਬਦਲ ਕੇ ਲੋਹਗੜ੍ਹ ਰੱਖਿਆ ਗਿਆ ਸੀ ਇਸ ਦਾ ਨਾਮ। ਅੱਜ ਕੱਲ੍ਹ ਲੋਹਗੜ੍ਹ ਵਜੋਂ ਜਾਣਿਆ ਜਾਂਦਾ ਹੈ ਤੇ ਹਰਿਆਣੇ ਦੇ ਵਿੱਚ ਹੈ ਇਹ, ਠੀਕ ਹੈ। ਕਿੱਥੇ ਹੈ ਲੋਹਗੜ੍ਹ ਹੁਣ? ਹਰਿਆਣੇ ਦੇ ਵਿੱਚ ਹੈ। ਇਸ ਤੋਂ ਬਾਅਦ ਅੱਗੇ ਕੀ ਹੁੰਦਾ? ਜਮਨਾ ਤੇ ਗੰਗਾ ਦੁਆਬ ਦੀ ਜਿੱਤ। ਇਸ ਤੋਂ ਬਾਅਦ ਬਾਬਾ ਜੀ ਜਮਨਾ ਅਤੇ ਗੰਗਾ ਦੁਆਬ ਵੱਲ ਰੁੱਖ ਕਰਦੇ ਹਨ। ਪਹਿਲਾ ਹਮਲਾ ਕਰਦੇ ਹਨ ਸਹਾਰਨਪੁਰ ਉੱਤੇ ਅਤੇ ਇਸ ਤੇ ਕਬਜ਼ਾ ਕਰ ਲੈਂਦੇ ਹਨ। ਸਹਾਰਨਪੁਰ ਦਾ ਨਾਮ ਬਦਲ ਕੇ ਕੀ ਰੱਖ ਦਿੰਦੇ ਹਨ? ਭਾਗਨਗਰ। ਤਾਂ ਸਹਾਰਨਪੁਰ ਦਾ ਨਾਮ ਭਾਗਨਗਰ ਕਿਹਦੇ ਵੱਲੋਂ ਰੱਖਿਆ ਜਾਂਦਾ ਹੈ? ਬਾਬਾ ਬੰਦਾ ਸਿੰਘ ਬਹਾਦਰ ਵੱਲੋਂ। ਇਸ ਤੋਂ ਬਾਅਦ ਬੇਹੰਤ, ਨਨਹੋਤਾ, ਅੰਬੇਟਾ ਵਿਖੇ ਜਿੱਤਾਂ ਪ੍ਰਾਪਤ ਕਰਦੇ ਨੇ ਤੇ ਜਲਾਲਾਬਾਦ ਦੇ ਫੌਜਦਾਰ ਨੂੰ ਹਰਾਇਆ, ਠੀਕ ਹੈ। ਜਲਾਲਾਬਾਦ ਦੇ ਫੌਜਦਾਰ ਨੂੰ ਤਾਂ ਹਰਾ ਦਿੰਦੇ ਨੇ, ਪਰ ਕਿਲੇ ਤੇ ਕਬਜ਼ਾ ਨਹੀਂ ਹੁੰਦਾ ਕਿਉਂਕਿ ਮੌਸਮ ਖਰਾਬ ਹੁੰਦਾ, ਤਾਂ ਮੌਸਮ ਖਰਾਬ ਹੋਣ ਕਰਕੇ ਜਲਾਲਾਬਾਦ ਦੇ ਕਿਲੇ ਤੇ ਕਬਜ਼ਾ ਨਹੀਂ ਹੁੰਦਾ। ਉਸ ਤੋਂ ਬਾਅਦ ਹੁੰਦਾ ਜੀ ਜਲੰਧਰ ਦੁਆਬ ਦੀ ਜਿੱਤ। ਸਮਸ ਖਾਨ ਜਲੰਧਰ ਦਾ ਫੌਜਦਾਰ ਸੀ, ਉਹ ਬੜਾ ਜ਼ਾਲਮ ਸੀ, ਉਸ ਤੋਂ ਉੱਥੇ ਦੇ ਸਿੱਖ ਕਾਫੀ ਦੁਖੀ ਸਨ। ਤਾਂ ਉਹਨਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਤੋਂ ਸਹਾਇਤਾ ਮੰਗੀ, ਮਦਦ ਮੰਗੀ। ਤਾਂ ਸਮਸ ਖਾਨ ਸੀ ਜਿਹੜਾ, ਉਸਨੇ ਜਿਹਾਦ ਦਾ ਨਾਅਰਾ ਦਿੱਤਾ ਕਿ ਇਹ ਸਾਰੇ ਕਾਫਿਰ ਨੇ, ਇਹ ਅੱਲਾ ਦੇ ਵਿਰੁੱਧ ਨੇ, ਤੁਸੀਂ ਇਹਨਾਂ ਨੂੰ ਮਾਰਨਾ ਹੈ, ਠੀਕ ਹੈ। ਤਾਂ ਅਕਤੂਬਰ ਸਤਾਰਾਂ ਸੌ ਦਸ ਦੇ ਵਿੱਚ ਇਹ ਲੜਾਈ ਹੁੰਦੀ ਹੈ ਜਿਸ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੀ ਜਿੱਤ ਹੁੰਦੀ ਹੈ ਜੀ। ਬਾਬਾ ਬੰਦਾ ਸਿੰਘ ਬਹਾਦਰ ਨੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਕੈਲੰਡਰ, ਸਿੱਕੇ ਅਤੇ ਸਰਕਾਰੀ ਮੋਹਰਾਂ ਦੀ ਸ਼ੁਰੂਆਤ ਕੀਤੀ ਸੀ। ਤਾਂ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਕੈਲੰਡਰ, ਸਿੱਕੇ ਅਤੇ ਸਰਕਾਰੀ ਮੋਹਰਾਂ ਕਿਸ ਨੇ ਜਾਰੀ ਕੀਤੀਆਂ ਸਨ? ਬਾਬਾ ਬੰਦਾ ਸਿੰਘ ਬਹਾਦਰ ਨੇ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਸਰਕਾਰੀ ਭਾਸ਼ਾ ਕਿਹੜੀ ਸੀ? ਰਾਜ ਦੀ ਭਾਸ਼ਾ ਕਿਹੜੀ ਸੀ? ਫਾਰਸੀ ਭਾਸ਼ਾ ਨੂੰ ਉਹਨਾਂ ਨੇ ਮਾਨਤਾ ਦਿੱਤੀ ਸੀ ਸਰਕਾਰੀ ਕੰਮਾਂ ਦੇ ਲਈ, ਠੀਕ ਹੈ। ਤੇ ਜ਼ਿਮੀਂਦਾਰੀ ਪ੍ਰਥਾ ਨੂੰ, ਪ੍ਰਣਾਲੀ ਨੂੰ ਖਤਮ ਕੀਤਾ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਹੋਰ ਲੜਾਈਆਂ ਦੀ ਗੱਲ ਕਰੀਏ, ਬਟਾਲਾ, ਅੰਮ੍ਰਿਤਸਰ, ਕਾਲਾਨੌਰ, ਪਠਾਨਕੋਟ ਵਿੱਚ ਵੀ ਬਾਬਾ ਬੰਦਾ ਸਿੰਘ ਬਹਾਦਰ ਨੇ ਜਿੱਤਾਂ ਪ੍ਰਾਪਤ ਕੀਤੀਆਂ ਸਨ। ਤੇ ਉਸ ਤੋਂ ਬਾਅਦ ਹੁੰਦੀ ਹੈ ਜੀ ਲੋਹਗੜ੍ਹ ਦੀ ਲੜਾਈ, ਠੀਕ ਹੈ। ਤੇ ਲੋਹਗੜ੍ਹ ਹੁੰਦੀ ਹੈ ਬਾਬਾ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਹੁੰਦੀ ਹੈ। ਮਖਮੇਲਪੁਰ ਤੋਂ ਇਸ ਦਾ ਨਾਮ ਬਦਲ ਕੇ ਲੋਹਗੜ੍ਹ ਰੱਖਿਆ ਜਾਂਦਾ ਹੈ।
ਮੁਨੀਮ ਖਾਨ ਨੇ ਸੱਠ ਹਜ਼ਾਰ ਸੈਨਿਕ ਭੇਜੇ ਸਨ, ਸੱਠ ਹਜ਼ਾਰ ਸੈਨਿਕ ਭੇਜੇ ਦਸ ਦਸੰਬਰ ਸਤਾਰਾਂ ਸੌ ਦਸ ਨੂੰ। ਅਚਾਨਕ ਹਮਲਾ ਕੀਤਾ ਲੋਹਗੜ੍ਹ ਤੇ, ਸਿੱਖ ਤਿਆਰ ਨਹੀਂ ਸਨ, ਠੀਕ ਹੈ। ਸਿੱਖ ਬਹਾਦਰੀ ਨਾਲ ਲੜੇ। ਲੋਹਗੜ੍ਹ ਬਾਬਾ ਬੰਦਾ ਸਿੰਘ ਬਹਾਦਰ ਦੀ ਰਾਜਧਾਨੀ ਸੀ। ਮਖਮੇਲਪੁਰ ਤੋਂ ਇਸ ਦਾ ਨਾਮ ਲੋਹਗੜ੍ਹ ਰੱਖਿਆ ਗਿਆ ਸੀ। ਤੇ ਸਿੱਖ ਬਹਾਦਰੀ ਨਾਲ ਲੜੇ, ਅਚਾਨਕ ਹਮਲਾ ਹੋਇਆ ਸੀ ਤਾਂ ਸੰਭਲ ਨਹੀਂ ਸਕੇ, ਤਾਂ ਬਾਬਾ ਜੀ ਚਕਮਾ ਦੇ ਕੇ, ਬਾਬਾ ਬੰਦਾ ਸਿੰਘ ਬਹਾਦਰ ਚਕਮਾ ਦੇ ਕੇ ਨਾਨ ਦੀਆਂ ਪਹਾੜੀਆਂ ਨੂੰ ਚਲੇ ਗਏ ਤੇ ਮੁਗਲਾਂ ਨੇ ਕਬਜ਼ਾ ਕਰ ਲਿਆ ਸੀ ਕਿਲੇ ਦੇ ਉੱਤੇ, ਠੀਕ ਹੈ। ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਕੁਝ ਸਿੱਖਾਂ ਨੂੰ ਇਕੱਠਾ ਕੀਤਾ ਉੱਥੇ ਤੇ ਬਹਰਮਪੁਰ, ਕਾਲਾਨੌਰ ਤੇ ਬਟਾਲਾ ਨੂੰ ਸੌਖਿਆ ਹੀ ਜਿੱਤ ਲਿਆ। ਇਹ ਤੋਂ ਬਾਅਦ ਹੁੰਦੀ ਹੈ ਜੀ ਗੁਰਦਾਸਪੁਰ ਦੀ ਲੜਾਈ। ਸਤਾਰਾਂ ਸੌ ਤੇਰਾਂ ਨੂੰ ਫਾਰੁਖ ਸੀਅਰ ਮੁਗਲ ਬਾਦਸ਼ਾਹ ਬਣਿਆ, ਠੀਕ ਹੈ। ਸਤਾਰਾਂ ਸੌ ਪੰਦਰਾਂ ਨੂੰ ਗੁਰਦਾਸਪੁਰ ਦੀ ਲੜਾਈ ਹੁੰਦੀ ਹੈ। ਬਾਬਾ ਬੰਦਾ ਸਿੰਘ ਬਹਾਦਰ ਨੂੰ ਤੇ ਸਿੱਖਾਂ ਨੂੰ ਘੇਰਾ ਪਾ ਲੈਂਦੇ ਨੇ ਦੂਣੀ ਚੰਦ ਦੀ ਹਵੇਲੀ ਦੇ ਵਿੱਚ, ਠੀਕ ਹੈ। ਦੂਣੀ ਚੰਦ ਦੀ ਹਵੇਲੀ ਦੇ ਵਿੱਚ ਹੁੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਤੇ ਸਿੱਖ, ਤਾਂ ਉਹਨਾਂ ਨੂੰ ਘੇਰਾ ਪਾ ਲਿਆ ਜਾਂਦਾ। ਜਵਾਬੀ ਕਾਰਵਾਈ ਚੱਲਦੀ ਰਹਿੰਦੀ ਹੈ, ਲਗਭਗ ਅੱਠ ਮਹੀਨੇ ਤੱਕ ਇਹ ਯੁੱਧ ਚੱਲਦਾ ਰਹਿੰਦਾ। ਤਾਂ ਕਿਸੇ ਕਾਰਨ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਤੇ ਬਾਬਾ ਵਿਨੋਦ ਸਿੰਘ ਦੇ ਵਿੱਚ ਮਤਭੇਦ ਹੋ ਜਾਂਦਾ। ਬਾਬਾ ਵਿਨੋਦ ਸਿੰਘ ਕਹਿੰਦੇ ਹਨ ਕਿ ਹੁਣ ਆਪਾਂ ਨੂੰ ਇੱਥੋਂ ਚਲੇ ਜਾਣਾ ਚਾਹੀਦਾ, ਤੇ ਬਾਬਾ ਬੰਦਾ ਸਿੰਘ ਬਹਾਦਰ ਜਾਣ ਲਈ ਤਿਆਰ ਨਹੀਂ ਹੁੰਦੇ, ਤਾਂ ਬਾਬਾ ਵਿਨੋਦ ਸਿੰਘ ਸਨ ਜੋ ਛੱਡ ਕੇ ਚਲੇ ਜਾਂਦੇ ਹਨ, ਜਿਸ ਕਾਰਨ ਸਿੱਖਾਂ ਦੀ ਹਾਲਤ ਹੋਰ ਪਤਲੀ ਹੋ ਜਾਂਦੀ ਹੈ ਤੇ ਅੰਤ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਇਸ ਯੁੱਧ ਦੇ ਵਿੱਚ ਜੋ ਮੁਗਲ ਸਨ, ਉਹਨਾਂ ਵੱਲੋਂ ਅਬਦੁਲ ਸਮਸਤ ਖਾਨ ਅਤੇ ਜ਼ਕਰੀਆ ਖਾਨ ਸਨ ਜੋ ਕਿ ਰੱਖਿਆਤਮਕ ਸਨ, ਠੀਕ ਹੈ। ਤੇ ਸੱਤ ਦਸੰਬਰ ਸਤਾਰਾਂ ਸੌ ਪੰਦਰਾਂ ਨੂੰ ਬਾਬਾ ਬੰਦਾ ਸਿੰਘ ਬਹਾਦਰ ਤੇ ਦੋ ਸੌ ਸਿੱਖਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਰਾਸਤੇ ਵਿੱਚ ਜਾਂਦੇ ਹੋਏ ਪੰਜ ਸੌ ਲਾਹੌਰ ਦੇ ਵਿੱਚ ਪੰਜ ਸੌ ਚਾਲੀ ਹੋਰ ਸਿੱਖਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਮੁਗਲ, ਠੀਕ ਹੈ। ਤਾਂ ਟੋਟਲ ਸੱਤ ਸੌ ਚਾਲੀ ਸਿੱਖਾਂ ਨੂੰ ਬੰਦੀ ਬਣਾ ਲਿਆ ਜਾਂਦਾ ਤੇ ਸਤਾਰਾਂ ਸੌ ਸੋਲਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਸੱਤ ਸੌ ਚਾਲੀ ਸਿੱਖਾਂ ਨੂੰ ਦਿੱਲੀ ਭੇਜ ਦਿੱਤਾ ਜਾਂਦਾ ਹੈ, ਜਿੱਥੇ ਇਹਨਾਂ ਤੇ ਕਾਫੀ ਅੱਤਿਆਚਾਰ ਕੀਤੇ ਜਾਂਦੇ ਹਨ। ਉਸ ਤੋਂ ਬਾਅਦ ਕੀ ਹੁੰਦਾ ਹੈ? ਹਰ ਰੋਜ਼ ਡੇਲੀ ਸੌ ਸਿੱਖਾਂ ਨੂੰ ਮਾਰਿਆ ਜਾਂਦਾ ਹੈ। ਬਾਬਾ ਬੰਦਾ ਸਿੰਘ ਬਹਾਦਰ ਦੇ ਸਾਹਮਣੇ ਕਿਹਾ ਜਾਂਦਾ, ਇਸਲਾਮ ਕਬੂਲ ਕਰੋ ਜਾਂ ਫਿਰ ਮਰਨ ਲਈ ਤਿਆਰ ਹੋ, ਠੀਕ ਹੈ। ਤਾਂ ਡੇਲੀ ਮਾਰਿਆ ਜਾਂਦਾ। ਇਸ ਤੋਂ ਬਾਅਦ ਕੀ ਕੀਤਾ ਜਾਂਦਾ? ਬਾਬਾ ਬੰਦਾ ਸਿੰਘ ਬਹਾਦਰ ਦਾ ਚਾਰ ਸਾਲਾਂ ਦਾ ਪੁੱਤਰ ਹੁੰਦਾ ਅਜੈ ਸਿੰਘ, ਉਸ ਨੂੰ ਵੀ ਟੋਟੇ ਟੋਟੇ ਕਰ ਦਿੱਤੇ ਜਾਂਦੇ ਹਨ ਤੇ ਉਸ ਦਾ ਦਿਲ ਕੱਢ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਪਾਇਆ ਜਾਂਦਾ। ਤਾਂ ਬਾਬਾ ਬੰਦਾ ਸਿੰਘ ਬਹਾਦਰ ਨਹੀਂ ਡੋਲਦੇ, ਇਸਲਾਮ ਨੂੰ ਕਬੂਲ ਨਹੀਂ ਕਰਦੇ ਤੇ ਅੰਤ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਤਸੀਹੇ ਦੇ ਕੇ ਉਹਨਾਂ ਦੀਆਂ ਅੱਖਾਂ ਕੱਢ ਲਈ ਦਿੱਤੀਆਂ ਜਾਂਦੀਆਂ ਹਨ, ਉਂਗਲਾਂ ਪੈਰਾਂ ਦੀਆਂ, ਹੱਥਾਂ ਦੀਆਂ ਅਲੱਗ ਕਰ ਦਿੱਤੀਆਂ ਜਾਂਦੀਆਂ ਹਨ। ਕਾਫੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਛੇ ਜੂਨ ਸਤਾਰਾਂ ਸੌ ਸੋਲਾਂ ਨੂੰ ਦਿੱਲੀ ਵਿਖੇ ਹੀ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਹੁੰਦੀ ਹੈ ਜੀ। ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦ ਵਿੱਚ ਚੱਪੜ ਚਿੜੀ ਦੇ ਸਥਾਨ ਤੇ ਜੰਗੀ ਯਾਦਗਾਰ ਬਣਾਈ ਗਈ ਹੈ। ਫਤਿਹ ਬੁਰਜ ਬੰਦਾ ਸਿੰਘ ਬਹਾਦਰ ਨੂੰ ਸਮਰਪਿਤ ਕੀਤਾ ਗਿਆ ਹੈ, ਜਿਸ ਦੀ ਲੰਬਾਈ ਤਿੰਨ ਸੌ ਅਠਾਈ ਫੁੱਟ ਹੈ ਅਤੇ ਇਹ ਅਸ਼ਟਭੁਜ ਢਾਂਚੇ ਵਾਲੇ ਕੁਤਬ ਮੀਨਾਰ ਤੋਂ ਵੀ ਉੱਚਾ ਹੈ। ਤਾਂ ਫਤਿਹ ਬੁਰਜ ਬਾਬਾ ਬੰਦਾ ਸਿੰਘ ਜੀ ਬਹਾਦਰ ਨੂੰ ਸਮਰਪਿਤ ਹੈ, ਜਿਸ ਦੀ ਲੰਬਾਈ ਤਿੰਨ ਸੌ ਅਠਾਈ ਫੁੱਟ ਹੈ, ਜੋ ਕਿ ਕੁਤਬ ਮੀਨਾਰ ਤੋਂ ਵੀ ਉੱਚਾ ਹੈ ਜੀ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਣਾ ਟੌਪਿਕ ਉਰੇ ਖਤਮ ਹੁੰਦਾ ਹੈ। ਜੇ ਵੀਡੀਓ ਵਧੀਆ ਲੱਗੀ।
ਸੋ ਇਹ ਸੀ ਬਾਬਾ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਪੂਰੇ ਜੀਵਨ ਦਾ ਬਿਊਰਾ, ਕਿਵੇਂ ਉਹਨਾਂ ਨੇ ਲੜਾਈਆਂ ਲੜੀਆਂ, ਕਿਵੇਂ ਉਹਨਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਤੇ ਕਿਵੇਂ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਜੀਵਨ ਦਾ ਅੰਤ ਹੋਇਆ, ਇਹ ਵੀ ਇਸ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਵੇਖਣ ਨੂੰ ਮਿਲ ਗਿਆ। ਸੋ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਿਆਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।